ਸਤਪ੍ਰੀਤ ਸਿੰਘ ਸੱਤਾ ਦੇ ਖਿਲਾਫ ਜੇ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਤਾਂ ਉਸ ਦੀ ਪੰਜਾਬ ਆਉਣ ਦੀ ਸੰਭਾਵਨਾ ਕਿੰਨੀ ਕੁ ਹੈ ਔਰ ਕਿੰਨੀ ਕੁ ਜਲਦੀ ਹੋ ਸਕਦੀ?
ਬਿਕਰਮ ਮਜੀਠੀਏ ਦਾ ਸਾਰਾ ਕੰਮਕਾਜ ਜਿਹੜਾ ਉਹੀ ਹੀ ਸੰਭਾਲਦਾ ਸੀਗਾ। ਇੱਕ ਟਾਈਮ ਇਹ ਸੀਗਾ ਆਲ ਐਂਡ ਆਲ bikram majithia ਦਾ ਉਹ ਸੱਤਾ ਹੀ ਸੀਗਾ। ਜਦੋਂ ਪੰਜਾਬ ਆਊਗਾ ਫੜ ਕੇ ਲਿਆਂਦਾ ਜਾਊਗਾ। ਇਹਦੇ ਵਿੱਚ ਬਹੁਤ ਕੁਝ ਸਾਹਮਣੇ ਆਇਆ, ਬਹੁਤ ਕੁਝ ਸਾਹਮਣੇ ਆ ਰਿਹਾ, ਬਹੁਤ ਕੁਝ ਸਾਹਮਣੇ ਆਊਗਾ।
ਐਕਸਟ੍ਰੈਡੀਸ਼ਨ ਇੰਨੀ ਜਲਦੀ ਪੋਸੀਬਲ ਹੈਗੀ? ਕਿਉਂਕਿ ਬਹੁਤ ਵਾਰ ਦੇਖਿਆ ਆਪਾਂ, ਕਈ ਵਾਰ ਪੰਜ ਪੰਜ ਸਾਲ ਲੱਗ ਜਾਂਦੇ ਆ, ਸੱਤ ਸੱਤ ਸਾਲ ਲੱਗ ਜਾਂਦੇ ਆ।
ਚਾਹੇ ਉਹ ਬਰੈਂਪਟਨ ਹੋਵੇ, ਚਾਹੇ ਸਰੀ ਹੋਵੇ, ਰੋਜ਼ ਗੋਲੀ ਚੱਲਦੀ ਹੈ ਇਹਨਾਂ ਡਰੱਗ ਸਮਗਲਰਾਂ ਦੇ ਵਿਚਾਲੇ। ਔਰ ਡਰੱਗ ਸਮਗਲਰਾਂ ਨੇ ਅੰਨੀ ਪ੍ਰਾਪਰਟੀ ਬਣਾ ਬਣਾ ਕੇ ਉੱਥੇ ਇੰਨਾ ਪੈਸਾ ਜਿਹੜਾ ਇਹਨਾਂ ਨੇ ਇਕੱਠਾ ਕੀਤਾ, ਲੋਕਾਂ ਦੇ ਮੂੰਹਾਂ 'ਚ ਉਂਗਲਾਂ ਪਈਆਂ। ਇੰਨੀ ਡਰੱਗ ਜਿਹੜੀ ਉੱਥੇ ਵੀ ਢੋਈ ਹੈ।
ਦੋ ਤਿੰਨ ਸਿੰਗਰਾਂ ਦੇ ਨਾਂ ਵੀ ਆਏ ਸੀ, ਖਾਸ ਤੌਰ ਤੇ ਕੇ ਐਸ ਮੱਖਣ ਤੇ Jazzy B ਦਾ ਉਸ ਸਮੇਂ ਨਾਂ ਆਇਆ ਸੀ। ਕਿ ਇਹਨਾਂ ਸਿੰਗਰਾਂ ਦੇ ਕੋਲੋਂ ਹੀ ਪੁੱਛਗਿੱਛ ਕੀਤੀ ਜਾ ਸਕਦੀ? ਕਿ ਇਸ ਦੇ ਵਿੱਚ ਅਨੂਪ ਸਿੰਘ ਕਾਹਲੋਂ, ਜੋ ਕਿ ਕਿਸੇ ਸਮੇਂ ਨਾਭਾ ਜੇਲ੍ਹ 'ਚ ਰਿਹਾ, ਪਟਿਆਲਾ ਜੇਲ੍ਹ 'ਚ ਵੀ ਸ਼ਾਇਦ ਉਹ ਰਿਹਾ ਹੈਗਾ, ਉਸ ਦੇ ਉੱਪਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਸਾਰਿਆਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਊਗਾ। ਤਾਰਾਂ ਤਾਂ ਇੱਕ ਦੂਜੇ ਦੇ ਨਾਲ ਇਹਨਾਂ ਦੀਆਂ ਅੱਗੇ ਤੋਂ ਅੱਗੇ ਜੁੜਦੀਆਂ ਨੇ। ਇੱਕ ਸਾਲ ਦੇ ਵਿੱਚ ਦੋ ਮਹੀਨਿਆਂ ਦੇ ਵਿੱਚ ਅਖੀਰਲੇ ਦਸੰਬਰ ਜਨਵਰੀ ਦੇ ਵਿੱਚ ਛੇ ਛੇ ਸੱਤ ਸੱਤ ਵਿਸ਼ਵ ਕਬੱਡੀ ਕੱਪ ਹੋ ਜਾਂਦੇ ਹੁੰਦੇ ਸੀਗੇ। ਉਹ ਟੂਰਨਾਮੈਂਟ ਕਰਾਉਣ ਵਾਲੇ ਕਿੱਥੇ ਗਏ ਜੀ ਮੁੜ ਕੇ? ਉਹ ਉਹੀ ਲੋਕ ਸੀਗੇ ਜਿਨ
ਰਣਜੀਤ ਗਿੱਲ ਹੋਣਾ ਦੇ ਉੱਪਰ ਜੋ ਵਿਜੀਲੈਂਸ ਰੇਡ ਕਰਨ ਜਾਂਦੀ ਹੈ, ਉਹ ਕਹਿੰਦੇ ਆ ਕਿ ਪੋਲੀਟੀਕਲ ਵੈਂਡੇਟਾ ਸੀ। ਖੁਦ ਰਣਜੀਤ ਗਿੱਲ ਕਹਿੰਦੇ ਆ ਕਿ ਮੈਨੂੰ ਬੁਲਾ ਰਹੇ ਸੀ, ਮੈਂ ਪਾਰਟੀ ਸ਼ਾਮਲ ਨਹੀਂ ਹੋਇਆ, ਹੁਣ ਪੋਲੀਟੀਕਲ ਵੈਂਡੇਟਾ ਕਰਨ ਲੱਗ ਗਏ।
ਇਹ ਤਾਂ ਗੱਲ ਗਿੱਲ ਸਾਹਿਬ ਨੇ ਵੀ ਜਿਹੜੀ ਉਹ ਮੰਨੀ ਹੈ ਨਾ ਕਿ ਸਾਢੇ ਤਿੰਨ ਕਰੋੜ ਰੁਪਈਆ ਉਹਨਾਂ ਨੇ ਅਕਾਊਂਟ 'ਚ ਪਾਇਆ ਸੀ। ਉਹ ਕਹਿੰਦੇ ਮੇਰੇ ਕੋਲੇ ਉਹਦਾ ਰਿਕਾਰਡ ਜਿਹੜਾ ਹੈਗਾ, ਫਿਰ ਉਹ ਮੰਗਿਆ ਕਿਉਂ ਨਹੀਂ ਵਾਪਸ? ਉਹ ਦਾਨ ਕੀਤਾ ਸੀਗਾ।
ਛੇ ਹਜ਼ਾਰ ਕਰੋੜੀ ਡਰੱਗ ਰੈਕਟ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ, ਜਿੱਥੇ ਸਰਪ੍ਰੀਤ ਸਿੰਘ ਸੱਤਾ ਔਰ ਪਿੰਦੀ ਦੋ ਇਹ ਨਾਂ ਚੱਲਦੇ ਸੀ ਔਰ ਇਹਨਾਂ ਵਿੱਚੋਂ ਸੱਤੇ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਹੈ। ਔਰ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਬਲਤੇਜ ਸਿੰਘ ਪੰਨੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਹੁਣ ਸਰਪ੍ਰੀਤ ਸਿੰਘ ਸੱਤਾ ਕੀ ਪੰਜਾਬ ਆ ਸਕਦਾ ਹੈ, ਕੀ ਉਸ ਦੀ ਐਕਸਟ੍ਰਾਡੀਸ਼ਨ ਜਿਹੜੀ ਇੰਨੀ ਜਲਦੀ ਪੋਸੀਬਲ ਹੋ ਸਕਦੀ ਹੈ, ਕੀ ਉਸ ਦੇ ਪ੍ਰਭਾਵ ਇਸ ਕੇਸ ਦੇ ਉੱਪਰ ਪੈ ਸਕਦਾ? ਤਮਾਮ ਸਵਾਲਾਂ ਦੇ ਜਵਾਬ ਉਹਨਾਂ ਕੋਲ ਲਵਾਂਗੇ। ਪੰਨੂ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਪ੍ਰੀਤ ਸਿੰਘ ਸੱਤਾ, ਲਗਾਤਾਰ ਇਹ ਦੋ ਤਿੰਨ ਨਾਂ ਸੀ ਜਿਹੜੇ ਇਹਨਾਂ ਦਾ ਜ਼ਿਕਰ ਚੱਲ ਰਿਹਾ ਸੀ, ਔਰ ਹੁਣ ਤੁਹਾਨੂੰ ਕੀ ਲੱਗਦਾ ਸਤਪ੍ਰੀਤ ਸਿੰਘ ਸੱਤਾ ਦੇ ਖਿਲਾਫ ਜੇ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਤਾਂ ਉਸ ਦੀ ਪੰਜਾਬ ਆਉਣ ਦੀ ਸੰਭਾਵਨਾ ਕਿੰਨੀ ਕੁ ਹੈ ਔਰ ਕਿੰਨੀ ਕੁ ਜਲਦੀ ਹੋ ਸਕਦਾ?
ਦੇਖੋ, ਜਦੋਂ ਪੰਜਾਬ ਆਊਗਾ ਫੜ ਕੇ ਲਿਆਂਦਾ ਜਾਊਗਾ, ਜਿਹੜੀ ਐਕਸਟ੍ਰੈਡੀਸ਼ਨ ਟ੍ਰੀਟੀ ਹੈ ਉਹਦੇ ਤਹਿਤ। ਔਰ ਕੈਨੇਡਾ ਦੇ ਨਾਲ ਇੰਡੀਆ ਦੀ ਐਕਸਟ੍ਰੈਡੀਸ਼ਨ ਟ੍ਰੀਟੀ ਹੈਗੀ ਆ। ਕਈ ਸਮਿਆਂ ਦੇ ਉੱਤੇ ਇੰਡੀਆ ਜਿਹੜਾ ਕੈਨੇਡਾ ਦੇ ਵਿੱਚੋਂ ਉਹਨੇ ਆਪਣੇ ਮੁਜਰਮ ਮੰਗਾਏ ਨੇ, ਜਿਵੇਂ ਕੈਨੇਡਾ ਆਪਣੇ ਮੁਜਰਮ ਇੰਡੀਆ ਦੇ ਵਿੱਚੋਂ ਵੀ ਫੜ ਕੇ ਲੈ ਕੇ ਗਿਆ। ਜਿਹੜੀ ਐਕਸਟ੍ਰੈਡੀਸ਼ਨ ਟ੍ਰੀਟੀ ਹੁੰਦੀ ਹੈ ਉਹਦੇ ਵਿੱਚ ਕਈ ਸਟੈਪ ਹੁੰਦੇ ਆ। ਸੋ ਇਹ ਬਲੂ ਕਾਰਨਰ ਨੋਟਿਸ ਜਿਹੜਾ ਇੱਕ ਵੱਡਾ ਸਟੈਪ ਹੈ ਉਸ ਮਾਮਲੇ ਦੇ ਵਿੱਚ। ਕਿੰਨਾ ਟਾਈਮ ਲੱਗਦਾ ਇਹ ਅਜੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਮੁਲਕ ਟੂ ਮੁਲਕ ਹੈ। ਇਹ ਸਟੇਟ ਨੇ ਆਪਣਾ ਜਿਹੜਾ ਕੇਸ ਹੈ ਉਹ ਪ੍ਰੋਪਰ ਤਿਆਰ ਕੀਤਾ, ਇਨਫ ਐਵੀਡੈਂਸ ਜਿਹੜੇ ਲਾਏ ਸੱਤੇ ਦੇ ਮਾਮਲੇ ਦੇ ਵਿੱਚ, ਜਿਹਦੇ ਕਰਕੇ ਇਹ ਬਲੂ ਕਾਰਨਰ ਨੋਟਿਸ ਜਿਹੜਾ ਉਹ ਸੰਭਵ ਹੋ ਸਕਿਆ।
ਜਦੋਂ ਆਪਾਂ ਐਕਸਟ੍ਰੈਡੀਸ਼ਨ ਦੀ ਗੱਲ ਕਰਦੇ ਹਾਂ, ਕੀ ਐਕਸਟ੍ਰੈਡੀਸ਼ਨ ਇੰਨੀ ਜਲਦੀ ਪੋਸੀਬਲ ਹੈਗੀ? ਕਿਉਂਕਿ ਬਹੁਤ ਵਾਰ ਦੇਖਿਆ ਆਪਾਂ, ਕਈ ਵਾਰ ਪੰਜ ਪੰਜ ਸਾਲ ਲੱਗ ਜਾਂਦੇ ਆ, ਸੱਤ ਸੱਤ ਸਾਲ ਲੱਗ ਜਾਂਦੇ ਹੈਗੇ।
ਦੇਖੋ, ਮੇਰਾ ਖਿਆਲ ਇਹ ਕੇਸ ਦੇ ਉੱਤੇ ਵੀ ਡਿਪੈਂਡ ਕਰਦਾ ਹੈ ਕਿ ਕੇਸ ਕਿਹੋ ਜਿਹਾ। ਡਰੱਗ ਤੋਂ ਇਸ ਵੇਲੇ ਕੱਲਾ ਪੰਜਾਬ ਥੋੜ੍ਹੀ ਪੀੜਤ ਹੈ, ਕੱਲਾ ਇੰਡੀਆ ਥੋੜ੍ਹੀ ਪੀੜਤ ਹੈ, ਕੈਨੇਡਾ ਵੀ ਪੀੜਤ ਹੈ, ਅਮਰੀਕਾ ਵੀ ਪੀੜਤ ਹੈ, ਇੰਗਲੈਂਡ ਵੀ ਪੀੜਤ ਹੈ, ਜਾਂ ਬਹੁਤ ਸਾਰੇ ਮੁਲਕ ਜਿਹੜੇ ਉਹ ਡਰੱਗ ਤੋਂ ਪੀੜਤ ਨੇ, ਵਿਸ਼ਵ ਇਸ ਵੇਲੇ ਪੀੜਤ ਹੈ। ਕੈਨੇਡਾ ਦੇ ਵਿੱਚ ਤਾਂ ਇੰਨਾ ਬੁਰਾ ਹਾਲ ਜਿਹੜਾ ਹੋ ਗਿਆ ਹੋਇਆ ਕਿ ਉੱਥੇ ਜਿਹੜਾ ਖੂਬਸੂਰਤ ਮੁਲਕ ਸੀ ਉਹਨੂੰ ਵੀ ਜਿਹੜਾ ਜੀ ਇਹਨਾਂ ਨੇ ਗ੍ਰਹਿਣ ਲਾ ਦਿੱਤਾ। ਚਾਹੇ ਉਹ ਬਰੈਂਪਟਨ ਹੋਵੇ, ਚਾਹੇ ਸਰੀ ਹੋਵੇ, ਰੋਜ਼ ਗੋਲੀ ਚੱਲਦੀ ਹੈ ਇਹਨਾਂ ਡਰੱਗ ਸਮਗਲਰਾਂ ਦੇ ਵਿਚਾਲੇ। ਔਰ ਡਰੱਗ ਸਮਗਲਰਾਂ ਨੇ ਅੰਨ੍ਹੀ ਪ੍ਰਾਪਰਟੀ ਬਣਾ ਬਣਾ ਕੇ ਉੱਥੇ ਇੰਨਾ ਪੈਸਾ ਜਿਹੜਾ ਇਹਨਾਂ ਨੇ ਇਕੱਠਾ ਕੀਤਾ, ਲੋਕਾਂ ਦੇ ਮੂੰਹਾਂ 'ਚ ਉਂਗਲਾਂ ਪਈਆਂ ਨੇ। ਮਤਲਬ ਕਿ ਇਹਨਾਂ ਨੇ ਇੰਨੀ ਡਰੱਗ ਜਿਹੜੀ ਉੱਥੇ ਵੀ ਢੋਈ ਹੈ। ਤਾਂ ਇਸ ਕਰਕੇ ਜੇ ਉਹ ਪੀੜਤ ਹੈ ਤੇ ਸਾਡਾ ਦਰਦ ਤਾਂ ਘੱਟੋ ਘੱਟ ਉਹ ਸਮਝਦਾ ਨਾ ਕਿ ਇਹ ਦਰਦ ਕੀ ਹੈ, ਤੇ ਇਹਨਾਂ ਲੋਕਾਂ ਨੇ ਇੱਥੇ ਪੰਜਾਬ ਦੇ ਵਿੱਚ ਜਿਹੜੀ ਇੱਕ ਪੀੜ੍ਹੀ ਸੀ ਉਹਨੂੰ ਕਿਵੇਂ ਨਿਗਲਿਆ। ਤਾਂ ਇਹ ਸਬੂਤ ਹੈਗੇ ਨੇ। ਇਸ ਗੱਲ ਦੀ ਉਮੀਦ ਅਸੀਂ ਕਰਦੇ ਹਾਂ ਕਿ ਇਹ ਐਕਸਟ੍ਰੈਡੀਸ਼ਨ ਟਰੀਟੀ ਜਿਹੜੀ ਹੈ ਇਹਨੂੰ ਕੈਨੇਡਾ ਵੀ ਜਿਹੜਾ ਉਹ ਸੀਰੀਅਸਲੀ ਲੈ ਕੇ ਸੱਤੇ ਨੂੰ ਛੇਤੀ ਇੱਧਰ ਭੇਜੂਗਾ।
ਸੱਤੇ ਦਾ ਜੇ ਆਪਾਂ ਅਸਰ ਦੇਖਦੇ ਹਾਂ ਇਸ ਕੇਸ ਦੇ ਉੱਪਰ, ਕਿਉਂਕਿ ਸਭ ਤੋਂ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ ਅਨੂਪ ਸਿੰਘ ਕਾਹਲੋਂ ਦੀ। ਅਨੂਪ ਸਿੰਘ ਕਾਹਲੋਂ ਗ੍ਰਿਫਤਾਰ ਹੁੰਦਾ, ਉਸ ਤੋਂ ਬਾਅਦ ਉਹ ਨਾਂ ਲੈਂਦਾ ਦੋ ਨਾਂ, ਦੇਵ ਦਾ ਨਾਂ ਉਹ ਲੈਂਦਾ ਔਰ ਉਸ ਤੋਂ ਬਾਅਦ ਜਗਦੀਸ਼ ਭੋਲੇ ਦਾ ਨਾਂ ਲੈਂਦਾ। ਦੇਵ ਦਾ ਚੇਲਾ ਸੀ ਜਗਦੀਸ਼ ਭੋਲਾ, ਪਹਿਲਵਾਨੀ ਖੇਤਰ 'ਚ ਲਾ ਲਓ ਜਾਂ ਫਿਰ ਉਸ ਤੋਂ ਬਾਅਦ ਜੋ ਕਨੈਕਟੀਵਿਟੀ ਉਹਨਾਂ ਦੀ ਆਪਸ ਦੇ ਵਿੱਚ ਹੁੰਦੀ ਹੈ, ਕਿ ਇਸ ਦੇ ਵਿੱਚ ਅਨੂਪ ਸਿੰਘ ਕਾਹਲੋਂ ਜੋ ਕਿ ਕਿਸੇ ਸਮੇਂ ਨਾਭਾ ਜੇਲ੍ਹ 'ਚ ਰਿਹਾ, ਪਟਿਆਲਾ ਜੇਲ੍ਹ 'ਚ ਵੀ ਸ਼ਾਇਦ ਉਹ ਰਿਹਾ ਹੈਗਾ, ਅਨੂਪ ਸਿੰਘ ਕਾਹਲੋਂ 'ਤੇ ਵੀ ਕੋਈ ਐਕਸ਼ਨ ਹੋ ਸਕਦਾ, ਉਸ ਦੇ ਉੱਪਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਦੇਖੋ, ਪੁੱਛਗਿੱਛ ਤਾਂ ਮੈਂ ਤੁਹਾਨੂੰ ਦੱਸਦਾ, ਮੈਂ ਐਜ਼ ਏ ਜਰਨਲਿਸਟ ਦੇ ਤੌਰ ਦੇ ਉੱਤੇ ਚੌਦਾਂ ਦੇ ਵਿੱਚ ਦਸ ਨਾਮ ਸਭ ਤੋਂ ਪਹਿਲਾਂ ਡਿਸਕਲੋਜ਼ ਕੀਤੇ ਸੀਗੇ ਕੈਨੇਡਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ। ਉਹਦੇ 'ਚ ਨੌ ਜਾਣੇ ਕੈਨੇਡਾ ਦੇ ਸੀਗੇ, ਇੱਕ ਜਾਣਾ ਜਿਹੜਾ ਉਹ ਅਮਰੀਕਾ ਦਾ ਸੀਗਾ। ਸ਼ਿਕੰਜਾ ਤਾਂ ਉਹਨਾਂ ਦੇ ਉੱਤੇ ਵੀ ਕੱਸਿਆ ਜਾਊਗਾ। ਉਹਨਾਂ ਚੋਂ ਤਿੰਨ ਮੇਰੀ ਜਾਣਕਾਰੀ ਦੇ ਮੁਤਾਬਕ ਸ਼ਾਇਦ ਮਰ ਚੁੱਕੇ ਹੋਏ ਆ, ਹੈ ਨਹੀਂ ਕਿ ਦਾਰਾ ਮਠੱਡਾ ਉਹਦੇ ਵਿੱਚੋਂ ਇੱਕ ਸੀਗਾ। ਤੋ ਨਾਮ ਤਾਂ ਉਹਨਾਂ ਦੇ ਵੀ ਜਿਹੜੇ ਆਉਣਗੇ, ਬਿਲਕੁਲ ਜਿੰਨੇ ਵੀ ਉੱਥੇ ਬੈਠੇ ਨੇ ਜਿਹੜੇ ਇੱਥੇ ਡਰੱਗ ਦੇ ਧੰਦੇ ਦੇ ਵਿੱਚ ਸ਼ਾਮਲ ਰਹੇ ਨੇ, ਸਾਰਿਆਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਊਗਾ। ਤਾਰਾਂ ਤਾਂ ਇੱਕ ਦੂਜੇ ਦੇ ਨਾਲ ਇਹਨਾਂ ਦੀਆਂ ਅੱਗੇ ਤੋਂ ਅੱਗੇ ਜੁੜਦੀਆਂ ਨੇ।
ਔਰ ਇੱਕ ਹੋਰ ਨਾਂ ਇਸ ਦੇ ਵਿੱਚ ਆਇਆ ਸੀ, ਦੋ ਤਿੰਨ ਸਿੰਗਰਾਂ ਦੇ ਨਾਂ ਵੀ ਆਏ ਸੀ, ਖਾਸ ਤੌਰ 'ਤੇ K S Makhan ਅਤੇ Jazzy B ਦਾ ਉਸ ਸਮੇਂ ਨਾਂ ਆਇਆ ਸੀਗਾ। ਹਾਲਾਂਕਿ ਬਾਅਦ ਦੇ ਵਿੱਚ ਉਹ ਕਿਵੇਂ ਨਾਂ ਕਿੱਥੇ ਚਲੇ ਗਏ, ਕੀ ਹੋਇਆ ਉਸ ਦੇ ਬਾਰੇ ਕੁਛ ਸਾਹਮਣੇ ਵੀ ਨਹੀਂ ਆਇਆ, ਪਰ ਬਿੱਟੂ ਔਲਖ ਉਹਨਾਂ ਨੇ ਵੀ ਨਾਂ ਲਿਆ ਸੀ, ਉਹਨਾਂ ਨੇ ਵੀ ਕਿਹਾ ਸੀ ਕਿ Jazzy B ਔਰ K S Makhan, ਕਿ ਇਹਨਾਂ ਸਿੰਗਰਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਦੇਖੋ, ਮੇਰਾ ਖਿਆਲ ਜਿਹੜੀ ਉਦੋਂ ਇਨਵੈਸਟੀਗੇਸ਼ਨ ਹੋਈ ਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਨਾਮ ਆਇਆ ਸੀਗਾ। ਫੇਰ ਤਾਂ ਕਿਉਂਕਿ ਮੇਰਾ ਖਿਆਲ ਨਹੀਂ ਅੱਗੇ ਫਰਦਰ ਵਧੀ, ਜਾਂ ਤਾਂ ਕੋਈ ਲੀਡ ਨਹੀਂ ਮਿਲੀ। Jazzy B ਤਾਂ ਮੇਰੀ ਜਾਣਕਾਰੀ ਦੇ ਮੁਤਾਬਕ ਸ਼ਾਇਦ ਇੰਡੀਆ ਨਹੀਂ ਮੁੜ ਕੇ ਆਇਆ, ਪਰ K S Makhan ਨੂੰ ਤਾਂ ਆਏ ਨੇ। ਜੇ ਆਇਆ ਤੇ ਇਹਦਾ ਮਤਲਬ ਕਿ ਉਹ ਉਸ ਇਨਵੈਸਟੀਗੇਸ਼ਨ ਦੇ ਵਿੱਚੋਂ ਉਹਦਾ ਨਹੀਂ ਕੁਝ ਨਿਕਲਿਆ। ਜੇ ਜਿਨ੍ਹਾਂ ਦਾ ਨਿਕਲਿਆ ਉਹ ਤਾਂ ਨਹੀਂ ਨਾ ਮੁੜ ਕੇ ਆਏ ਜੀ, ਜਿਹੜੇ ਵੱਡੇ ਵੱਡੇ ਨਾਮ ਨੇ ਕੈਨੇਡਾ ਦੇ ਵਿੱਚ ਰਹਿਣ ਵਾਲੇ, ਅਮਰੀਕਾ ਦੇ ਵਿੱਚ ਰਹਿਣ ਵਾਲੇ। ਜੇ ਤੁਹਾਨੂੰ ਯਾਦ, ਤੁਹਾਨੂੰ ਨਹੀਂ ਯਾਦ ਹੋਣਾ, ਤੁਹਾਨੂੰ ਪਤਾ ਨਹੀਂ ਹੋਣਾ ਸ਼ਾਇਦ ਉਹਦੇ ਬਾਰੇ, ਛੋਟੇ ਹੋ ਗਏ ਉਸ ਟਾਈਮ, ਕਿ ਇੱਥੇ ਪੰਜਾਬ ਦੇ ਵਿੱਚ ਨਾ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਇੱਕ ਸਾਲ ਦੇ ਵਿੱਚ ਦੋ ਮਹੀਨਿਆਂ ਦੇ ਵਿੱਚ ਅਖੀਰਲੇ ਦਸੰਬਰ ਜਨਵਰੀ ਦੇ ਵਿੱਚ ਛੇ ਛੇ ਸੱਤ ਸੱਤ ਵਿਸ਼ਵ ਕਬੱਡੀ ਕੱਪ ਹੋ ਜਾਂਦੇ ਹੁੰਦੇ ਸੀਗੇ। ਉਹ ਟੂਰਨਾਮੈਂਟ ਕਰਾਉਣ ਵਾਲੇ ਕਿੱਥੇ ਗਏ ਜੀ ਮੁੜ ਕੇ? ਉਹ ਉਹੀ ਲੋਕ ਸੀਗੇ ਜਿਨ੍ਹਾਂ ਲੋਕਾਂ ਦੀ ਮੈਂ ਗੱਲ ਕਰ ਰਿਹਾ ਕਿ ਉਹਨਾਂ ਲੋਕਾਂ ਦੇ ਮੈਂ ਨਾਮ ਉਦੋਂ ਜਿਹੜੇ ਉਹ ਲਏ ਸੀਗੇ ਜਾਂ ਉਹਨਾਂ ਲੋਕਾਂ ਦੇ ਨਾਮ ਕੱਢੇ ਸੀ, ਉਹ ਪੁਲਿਸ ਰਿਕਾਰਡ ਦੇ ਵਿੱਚ ਬੋਲਦੇ ਨੇ। ਇੱਕ ਵਾਰੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ, ਉਦੋਂ ਦੇ ਮੁੱਖ ਮੰਤਰੀ ਸੀਗੇ ਇੱਥੇ ਔਰ ਪ੍ਰਧਾਨ ਮੰਤਰੀ ਉਦੋਂ ਕੈਨੇਡਾ ਦੇ ਸੀ ਟਰੂਡੋ, ਉਹ ਇੱਥੇ ਆਏ ਸੀਗੇ ਤੇ ਉਹਨਾਂ ਨੂੰ ਸ਼ਾਇਦ ਦਸ ਨਾਮ ਜਿਹੜੇ ਉਹ ਦਿੱਤੇ ਸੀਗੇ। ਉਹਨਾਂ ਦਸਾਂ ਦੇ ਵਿੱਚ ਸੱਤਾ ਪਿੰਦੀ ਨਹੀਂ ਹੈਗੇ ਸੀਗੇ ਮੇਰੀ ਜਾਣਕਾਰੀ ਦੇ ਮੁਤਾਬਕ। ਸ਼ਾਇਦ ਇਸ ਕਰਕੇ ਨਹੀਂ ਸੀਗੇ ਕਿ ਉਹ ਚਾਚਾ ਜੀ ਸੀ ਤੇ ਉਹਨਾਂ ਦੇ ਭਤੀਜੇ ਜਿਹੜੇ ਲੱਗਦੇ ਸੀਗੇ, ਅੱਗੇ ਤੋਂ ਅੱਗੇ ਫਿਰ ਕੁਛ ਨਾ ਕੁਛ ਤਾਂ ਉਹ ਮਿਲਦਾ ਸੀਗਾ ਉਹਨਾਂ ਨੂੰ, ਇਹ ਸੀ ਕਿਤੇ ਜਾਂਚ ਕਿਤੇ ਇਸ ਪਾਸੇ ਵੱਲ ਨੂੰ ਨਾ ਆ ਜੇ।
ਤੁਹਾਡਾ ਇਸ਼ਾਰਾ ਪਰਮਿੰਦਰ ਸਿੰਘ ਪਿੰਦੀ ਵੱਲ ਹੈ, ਕਿਉਂਕਿ ਪਰਮਿੰਦਰ ਸਿੰਘ ਦਿਓ ਵੈਸੇ ਉਹਨਾਂ ਦਾ ਨਾਮ ਹੈ, ਉਹਨਾਂ ਦੇ ਭਰਾ ਨੇ ਸੋਹਣ ਸਿੰਘ ਦਿਓ, ਉਹਨਾਂ ਦੇ ਚੰਗੇ ਖਾਸੇ ਲਿੰਕ ਕਿਹਾ ਜਾਂਦਾ ਕਿ ਪੀਐਮ ਮੋਦੀ ਉਹਨਾਂ ਦੇ ਨਾਲ ਰਹੇ ਨੇ।
ਨਹੀਂ, ਮੈਂ ਜਿਹੜਾ ਇਸ਼ਾਰਾ ਕਰ ਰਿਹਾ ਕਿ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੂੰ ਜਿਹੜਾ ਨਾਮ ਦਿੱਤਾ ਸੀਗਾ, ਹਾਂ, ਮੈਨੂੰ ਇਹ ਨਹੀਂ ਪਤਾ ਕਿ ਉਹਦੇ ਵਿੱਚ ਸੱਤੇ ਤੇ ਪਿੰਦੀ ਦਾ ਨਾਮ ਸੀਗਾ, ਕਿਉਂਕਿ ਉਹ ਸਾਹਮਣੇ ਨਹੀਂ ਸੀ ਆਏ, ਭਾਵ ਕਿ ਉਹ ਪਬਲਿਕ ਪਲੇਟਫਾਰਮ ਦੇ ਉੱਤੇ ਨਹੀਂ ਸੀ ਆਏ, ਉਹਨਾਂ ਨੇ ਡਿਸਕਲੋਜ਼ ਨਹੀਂ ਸੀਗੇ ਕੀਤੇ।
ਜਿਹੜੇ ਦਸ ਨਾਮ ਦਿੱਤੇ।
ਪਰ ਇਹ ਉਦੋਂ ਮੇਰੇ ਕਿਸੇ ਜਿਹੜਾ ਸੂਤਰ ਦੀ ਜਾਣਕਾਰੀ ਸੀ ਕਿ ਦਸ ਜਿਹੜੇ ਡਰੱਗ ਵਾਲੇ ਨਾਮ ਨੇ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਦਿੱਤੇ ਨੇ। ਪਿੰਦੀ ਅੰਕਲ ਦੇ ਤੌਰ ਦੇ ਉੱਤੇ ਉਹ ਮਸ਼ਹੂਰ ਆ ਜ਼ਿਆਦਾ ਇਹਨਾਂ ਦੇ ਏਰੀ ਜਿਹੜਾ ਸਰਕਲ ਦੇ ਵਿੱਚ ਪਿੰਦੀ ਅੰਕਲ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ। ਸੱਤਾ ਜਿਹੜਾ ਉਹ ਇੱਥੇ ਬਹੁਤਾ ਟਾਈਮ ਰਿਹਾ ਜਦੋਂ ਅਕਾਲੀ ਸਰਕਾਰ ਸੀਗੀ, ਔਰ ਬਿਕਰਮ ਮਜੀਠੀਏ ਦਾ ਸਾਰਾ ਕੰਮਕਾਜ ਜਿਹੜਾ ਉਹੀ ਸੰਭਾਲਦਾ ਸੀਗਾ। ਇੱਕ ਟਾਈਮ ਇਹ ਸੀਗਾ ਆਲ ਐਂਡ ਆਲ bikram majithia ਦਾ ਉਹ ਸੱਤਾ ਹੀ ਸੀਗਾ, ਤੇ ਉਹਨੂੰ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ।
ਹੁਣ ਤੁਹਾਡੀ ਕੋਈ ਸੰਪਰਕ ਤੁਹਾਡਾ ਕੋਈ ਹੋਇਆ ਸੱਤੇ ਦੀ ਫੈਮਿਲੀ ਦੇ ਨਾਲ ਜਾਂ ਸੱਤੇ ਦੇ ਖੁਦ ਦੇ ਨਾਲ ਹੋਇਆ ਹੋਵੇ, ਜਦੋਂ ਦਾ ਇਹ ਕੇਸ ਚੱਲ ਰਿਹਾ, ਜਦੋਂ ਦਾ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ? ਸਭ ਤੋਂ ਪਹਿਲਾਂ ਵਿਜੀਲੈਂਸ ਘਰ ਜਾਂਦੀ ਹੈ ਬਿਕਰਮ ਮਜੀਠੀਆ ਦੇ, ਉਸ ਤੋਂ ਬਾਅਦ ਪਰਤ ਦਾ ਪਰਤ ਜਿਵੇਂ ਲੇਅਰ ਜਿਹੜੀਆਂ ਨੇ ਚੁੱਕੀਆਂ ਜਾਂਦੀਆਂ,
ਨਹੀਂ ਦੇਖੋ, ਉਹਦੇ ਨਾਲ ਉਹਨਾਂ ਦੇ ਘਰਦਿਆਂ ਨਾਲ ਸੰਪਰਕ ਕਰਨ ਕਰਨ ਦਾ ਤਾਂ ਕੋਈ ਆਈਡੀਆ ਨਹੀਂ ਮੇਰਾ ਜਾਂ ਸਰਕਾਰ ਦਾ, ਨੋ ਨੋ ਨੋ, ਇਸ ਤਰ੍ਹਾਂ ਜਿਹੜੇ ਇਸ ਟਾਈਪ ਦੇ ਕ੍ਰਿਮੀਨਲ ਨੇ ਉਹਨਾਂ ਦੇ ਨਾਲ ਸੰਪਰਕ ਜਿਹੜਾ ਜੀ ਉਹ ਕਾਹਦਾ ਹੋ ਹੀ ਨਹੀਂ ਸਕਦਾ।
ਜਾਂ ਉਹਨਾਂ ਨੇ ਕੀਤਾ ਹੋਵੇ ਕੋਈ।
ਇਹ ਤਾਂ ਜਾਂਚ ਹੈ, ਜਾਂਚ ਜਿਹੜੀ ਹੈ ਇਹ ਐਸ I T ਨੇ ਕੀਤੀ ਹੈ, ਇਹਦੇ 'ਚ ਥੋੜਾ ਕਨਫਿਊਜ਼ ਨਾ ਹੋਣਾ। ਦੋ ਇਹ ਦੋ ਡਿਫਰੈਂਟ ਕੇਸ ਨੇ। ਐਸ I T ਜਿਹੜੀ ਹੈ ਜਾਂਚ ਕਰ ਰਹੀ ਜਿਹੜੇ ਬਿਕਰਮ ਮਜੀਠੀਆ ਦੇ ਡਰੱਗ ਵਾਲੇ ਮਾਮਲੇ 'ਚ, ਉਹਦੇ ਵਿੱਚ ਸੱਤੇ ਦੀ ਇਨਵੋਲਵਮੈਂਟ ਤੇ ਅੱਗੇ ਫਿਰ ਜਿਹੜਾ ਸਾਰਾ ਕੁਝ ਇਹ ਉਹ ਆਇਆ ਉਹਨਾਂ ਨੇ ਅੱਗੇ ਜਿਹੜੀ ਭੇਜੋ। ਹੁਣ ਤਾਂ ਮੁਲਕ ਤੋਂ ਮੁਲਕ ਆ ਜਿਹੜੇ ਇੰਟਰਨੈਸ਼ਨਲ ਤੌਰ ਦੇ ਉੱਤੇ ਜਿਹੜੇ ਇਹਦਾ ਬਲੂ ਕਾਰਨਰ ਵਾਰੰਟ ਜਿਹੜਾ ਜਾਰੀ ਹੋਇਆ। ਸੋ ਇਹ ਤਾਂ ਹੁਣ ਇੰਟਰਨੈਸ਼ਨਲ ਮੈਟਰ ਹੈ, ਤੋ ਉਹ ਜਾਣੇ ਉਹਦੀ ਫੈਮਿਲੀ ਵਗੈਰਾ, ਜਿੱਥੋਂ ਤੱਕ ਮੇਰੀ ਨੌਲੇਜ ਹੈ ਸ਼ਾਇਦ ਕੈਨੇਡਾ ਦੇ ਵਿੱਚ ਹੀ ਹੈ ਸਾਰੀ।
ਜੇ ਹੁਣ ਆਪਾਂ ਗੱਲ ਕਰੀਏ ਇਸ ਕੇਸ ਦੀ, ਕਿਉਂਕਿ ਕੱਲ੍ਹ ਜ਼ਮਾਨਤ ਨੂੰ ਲੈ ਕੇ ਵੀ ਜਿਸ ਹਿਸਾਬ ਦੇ ਨਾਲ ਇੰਨੀ ਲੰਮੀ ਬਹਿਸ ਚੱਲੀ ਹੈ, ਜ਼ਮਾਨਤ ਅਰਜ਼ੀ ਜਿਹੜੀ ਉਹ ਰੱਦ ਵੀ ਹੋ ਗਈ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ ਕੇਸ ਦੇ ਵਿੱਚ, ਕਿਉਂਕਿ ਇੱਕ ਪਾਸੇ ਜਿਹੜੇ ਬੁਲਾਏ ਗਏ ਸੀ ਵਿਜੀਲੈਂਸ ਦੇ ਵੱਲੋਂ ਪੁੱਛਗਿੱਛ ਕਰਨ ਦੇ ਲਈ, ਚਾਹੇ ਬਿੱਟੂ ਔਲਖ ਹੋਣ ਜਾਂ ਫਿਰ ਜਿਹੜੇ ਹੋਰ ਫਾਰਮਾਸਿਊਟੀਕਲ ਕੰਪਨੀਆਂ ਦੇ ਮਾਲਕ ਸੀ ਜਗਜੀਤ ਚਹਿਲ ਉਹ ਹੋਣ, ਉਹ ਇੱਕ ਪਾਸੇ ਇਲਜ਼ਾਮ ਲਗਾ ਰਹੇ ਨੇ ਔਰ ਦੂਜੇ ਪਾਸੇ ਹੁਣ ਕੇਸ ਤੁਸੀਂ ਕਿੱਥੇ ਖੜ੍ਹਿਆ ਦੇਖਦੇ ਹੋਗੇ?
ਦੇਖੋ, ਕੇਸ ਬੜਾ ਸਟਰੋਂਗ ਹੈ। ਇਹਦੇ ਉੱਤੇ ਜਿਹੜੀ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਬਹਿਸ ਚੱਲੀ ਹੈ, ਬਹੁਤ ਘੱਟ ਕੇਸਾਂ ਦੇ ਵਿੱਚ ਹੁੰਦਾ ਕਿ ਐਡੀ ਲੰਬੀ ਬਹਿਸ ਜਿਹੜੀ ਆ ਉਹ ਚੱਲੀ ਹੋਵੇ। ਦਸ ਦਿਨ ਤੋਂ ਵੱਧ ਸਮੇਂ ਦੇ ਉੱਤੇ ਬਹਿਸ ਚੱਲੀ। ਦੋਨਾਂ ਧਿਰਾਂ ਦੀਆਂ ਦਲੀਲਾਂ ਨੂੰ ਮਾਨਯੋਗ ਜੱਜ ਸਾਹਿਬ ਨੇ ਸੁਣਿਆ ਔਰ ਉਸ ਤੋਂ ਬਾਅਦ ਹੀ ਉਹਨਾਂ ਨੇ ਇਹ ਫੈਸਲਾ ਦਿੱਤਾ ਹੈ ਕਿ ਉਹਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਇਨਵੈਸਟੀਗੇਸ਼ਨ ਵੀ ਅਜੇ ਅੱਗੇ ਜਿਹੜੀ ਉਹ ਜਾਰੀ ਹੈ। ਇਹਦੇ ਵਿੱਚ ਬਹੁਤ ਕੁਝ ਸਾਹਮਣੇ ਆਇਆ, ਬਹੁਤ ਕੁਝ ਸਾਹਮਣੇ ਆ ਰਿਹਾ, ਬਹੁਤ ਕੁਝ ਸਾਹਮਣੇ ਆਊਗਾ ਔਰ ਇਹ ਸਾਰਾ ਕੁਝ ਜਿਹੜਾ ਚਲਾਨ ਦੇ ਰੂਪ ਦੇ ਵਿੱਚ ਫਿਰ ਸਾਹਮਣੇ ਆਊਗਾ। ਔਰ ਸਰਕਾਰ ਇਸ ਗੱਲ ਨੂੰ ਲੈ ਕੇ ਫੁੱਲ ਕੌਨਫੀਡੈਂਸ ਦੇ ਵਿੱਚ ਹੈ ਕਿ ਸਾਡੇ ਕੋਲੇ ਇਨਫ ਐਵੀਡੈਂਸ ਹੈਗੇ ਨੇ ਜਿਹਦੇ ਤਹਿਤ ਇਹ ਕੇਸ ਦਰਜ ਕੀਤਾ ਗਿਆ ਤੇ ਇਹਨੂੰ ਅੰਜਾਮ ਤੱਕ ਪਹੁੰਚਾਵਾਂਗੇ।
ਪੰਨੂ ਸਾਹਿਬ, ਬਿੱਟੂ ਔਲਖ ਲਗਾਤਾਰ ਇਲਜ਼ਾਮ ਲਗਾ ਰਹੇ ਨੇ ਹਰਦਿਆਲ ਸਿੰਘ ਮਾਨ ਹੋਣਾਂ ਦੇ ਉੱਪਰ। ਹਾਲਾਂਕਿ ਅਸੀਂ ਵੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹਰਦਿਆਲ ਸਿੰਘ ਮਾਨ ਹੋਣਾਂ ਨਾਲ, ਉਹ ਕਹਿੰਦੇ ਕਿ ਮੈਂ ਇੱਕ ਵਾਰ ਸਾਰਾ ਕੁਝ ਸੁਣ ਰਿਹਾ, ਕਹਿੰਦੇ ਮੈਂ ਇੱਕ ਵਾਰ ਦੇਖ ਰਿਹਾ, ਮੈਂ ਵੀ ਬੋਲੂੰਗਾ ਕਹਿੰਦੇ ਇਸ ਮਾਮਲੇ ਦੇ ਉੱਪਰ। ਤੁਹਾਨੂੰ ਕੀ ਲੱਗਦਾ ਹਰਦਿਆਲ ਸਿੰਘ ਮਾਨ ਹੋਣਾਂ ਦਾ ਰੋਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬਿੱਟੂ ਔਲਖ ਜਿਨ੍ਹਾਂ ਨੇ ਵਿਜੀਲੈਂਸ ਦੇ ਕੋਲ ਆਪਣੇ ਬਿਆਨ ਲਿਖਾਏ ਜਾਂ ਆਪਣਾ ਸਪਸ਼ਟੀਕਰਨ ਦਿੱਤਾ, ਜੋ ਵੀ ਉਹਨਾਂ ਦੇ ਕੋਲ ਸੀ ਕੇਸ ਨੂੰ ਲੈ ਕੇ ਉਹਨਾਂ ਨੇ ਜਾਣਕਾਰੀ ਦਿੱਤੀ, ਔਰ ਉਹ ਹਰਦਿਆਲ ਸਿੰਘ ਮਾਨ ਹੋਣਾਂ ਨੂੰ ਲਗਾਤਾਰ ਟਾਰਗੇਟ ਕਰ ਰਹੇ ਨੇ।
ਮੈਂ ਇੰਡੀਵਿਜੂਅਲ ਮੈਟਰ ਦੇ ਉੱਤੇ ਨਹੀਂ ਜਾਂਦਾ ਜੀ ਕਿ ਹਰਦਿਆਲ ਸਿੰਘ ਮਾਨ ਹੋਰੀ ਕੀ ਕਹਿੰਦੇ ਨੇ, ਬਿੱਟੂ ਔਲਖ ਕੀ ਕਹਿੰਦਾ ਜਾਂ ਬਾਕੀ ਨਿਰੰਜਨ ਸਿੰਘ ਹੋਰੀ ਕੀ ਕਹਿੰਦੇ ਨੇ। ਨਾ ਮੇਰਾ ਜੀ ਉਹ ਜੁਰਿਸਡਿਕਸ਼ਨ ਹੈ ਕਿ ਮੈਂ ਉਸ ਸਾਈਡ ਦੇ ਉੱਤੇ ਜਾਵਾਂ। ਮੈਂ ਤਾਂ ਤੁਹਾਨੂੰ ਜਿਹੜਾ ਸਰਕਾਰ ਨੇ ਕੇਸ ਬਣਾਇਆ, ਉਹ ਸਰਕਾਰ ਜਿਹੜੀ ਹੈ ਉਹ ਕਿੱਥੇ ਖੜੀ ਹੈ, ਕਿੰਨੇ ਉਹਦੇ ਕੋਲੇ ਐਵੀਡੈਂਸ ਨੇ, ਮੈਂ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਜਿਹੜੀ ਜੀ ਉਹ ਦੇ ਰਿਹਾ। ਇੰਟਰਵਿਊਜ਼ ਵਗੈਰਾ ਮੈਂ ਵੀ ਦੇਖੀਆਂ ਨੇ, ਤੁਸੀਂ ਵੀ ਦੇਖ ਰਹੇ ਹੋ। ਦੇਖਦੇ ਹਾਂ ਅੱਗੇ ਤੋਂ ਅੱਗੇ ਕਿਸ ਪਾਸੇ ਵੱਲ ਨੂੰ ਜਾਂਦਾ। ਪਰ ਇੱਕ ਗੱਲ ਦੇ ਨਾਲ ਤਾਂ ਤੁਸੀਂ ਵੀ ਸਹਿਮਤ ਜਿਹੜਾ ਹੋਵੋਗੇ ਨਾ ਕਿ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਹੁੰਦਾ ਕੀ ਰਿਹਾ ਪਿਛਲੇ ਜਿਹੜਾ ਉਸ ਸਮੇਂ ਦੇ ਦੌਰਾਨ, ਉਹ ਤਾਂ ਆਪਣੇ ਸਾਰਾ ਕੁਝ ਸਾਹਮਣੇ ਉੱਧੜ ਕੇ ਜਿਹੜਾ ਆ ਰਿਹਾ ਨਾ, ਪਰਤ ਦਰ ਪਰਤ ਉੱਧੜ ਰਿਹਾ, ਤੇ ਇਹਦੇ ਵਿੱਚ ਕਿਹੜੇ ਕਿਹੜੇ ਫੇਸ ਨੰਗੇ ਹੋ ਰਹੇ ਨੇ ਉਹ ਵੀ ਆਪਣੇ ਸਭ ਦੇ ਸਾਹਮਣੇ ਆ।
ਕੀ ਹਰਦਿਆਲ ਸਿੰਘ ਮਾਨ ਹੋਣਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਸਮਨ ਕੀਤਾ ਜਾ ਸਕਦਾ, ਬੁਲਾਇਆ ਜਾ ਸਕਦਾ ਪੁੱਛਗਿੱਛ ਦੇ ਲਈ?
ਇਹ ਦੇਖੋ, ਇਹ ਐਸ I T ਦੇ ਉੱਤੇ ਡਿਪੈਂਡ ਹੈ। ਐਸ I T ਕੀ ਸੋਚਦੀ ਹੈ, ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਬੁਲਾਇਆ ਜਾ ਸਕਦਾ ਤੇ ਜ਼ਰੂਰ ਬੁਲਾਊਗੀ।
ਆਖਰੀ ਸਵਾਲ ਪੰਨੂ ਸਾਹਿਬ, ਰਣਜੀਤ ਗਿੱਲ ਹੋਣਾਂ ਦੇ ਉੱਪਰ ਜੋ ਵਿਜੀਲੈਂਸ ਰੇਡ ਕਰਨ ਜਾਂਦੀ ਹੈ ਤਾਂ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ। ਲੋਕ ਕਹਿੰਦੇ ਆ ਕਿ ਪੋਲੀਟੀਕਲ ਵੈਂਡੇਟਾ ਸੀ, ਖੁਦ ਰਣਜੀਤ ਗਿੱਲ ਕਹਿੰਦੇ ਆ ਕਿ ਮੈਨੂੰ ਬੁਲਾ ਰਹੇ ਸੀ, ਮੈਂ ਪਾਰਟੀ ਸ਼ਾਮਲ ਨਹੀਂ ਹੋਇਆ, ਹੁਣ ਪੋਲੀਟੀਕਲ ਵੈਂਡੇਟਾ ਕਰਨ ਲੱਗ ਗਏ। ਪਰ ਉਹਨਾਂ ਦੀ ਜੁਆਇਨਿੰਗ ਵੀ ਵਿਵਾਦਾਂ ਦੇ ਵਿੱਚ ਰਹੀ ਕਿ ਰਾਤ ਨੂੰ ਦਸ ਵਜੇ ਨਾਇਬ ਸਿੰਘ ਸੈਣੀ ਉਹਨਾਂ ਦੇ ਘਰ ਜਾ ਕੇ ਜੁਆਇਨਿੰਗ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਹੈ ਹੁਣ ਤੱਕ ਸਰਕਾਰ ਨੇ ਜਾਂ ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਕੀ ਆਇਆ ਰਣਜੀਤ ਸਿੰਘ ਗਿੱਲ ਹੋਣਾਂ ਨੂੰ ਲੈ ਕੇ?
ਦੇਖੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਂ ਇਹ ਤਾਂ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦਾ ਕਿ ਕੀ ਹੈ, ਕਿਉਂਕਿ ਇਹ ਇਹ ਤਾਂ ਤੁਹਾਨੂੰ ਵਿਜੀਲੈਂਸ ਡਿਪਾਰਟਮੈਂਟ ਜਿਹੜਾ ਉਹੀ ਦੱਸੂਗਾ ਜਾਂ ਚਲਾਨ ਦੇ ਵਿੱਚ ਜਿਹੜਾ ਉਹ ਆਊਗਾ। ਪਰ ਇੱਕ ਗੱਲ ਜਿਹੜੀ ਪਬਲਿਕ ਡੋਮੇਨ ਦੇ ਵਿੱਚ ਹੈ, ਇਹ ਤਾਂ ਗੱਲ ਗਿੱਲ ਸਾਹਿਬ ਨੇ ਵੀ ਜਿਹੜੀ ਉਹ ਮੰਨੀ ਹੈ ਨਾ ਕਿ ਸਾਢੇ ਤਿੰਨ ਕਰੋੜ ਰੁਪਈਆ ਉਹਨਾਂ ਨੇ ਅਕਾਊਂਟ 'ਚ ਪਾਇਆ ਸੀ। ਉਹ ਕਹਿੰਦੇ ਮੇਰੇ ਕੋਲੇ ਉਹਦਾ ਰਿਕਾਰਡ ਜਿਹੜਾ ਹੈਗਾ, ਫਿਰ ਉਹ ਮੰਗਿਆ ਕਿਉਂ ਨਹੀਂ ਵਾਪਸ? ਉਹ ਦਾਨ ਕੀਤਾ ਸੀਗਾ। ਕੋਈ
ਉਹ ਕਹਿੰਦੇ ਸਾਰਾ ਮੇਰੇ ਕੋਲ ਰਸੀਦਾਂ ਪਈਆਂ, ਸਭ ਕੁਝ ਪਿਆ, ਕਹਿੰਦੇ ਔਨ ਰਿਕਾਰਡ ਹੈ।
ਉਹ ਲਾ ਦੇਣਗੇ ਜੀ ਜੇ ਰਸੀਦਾਂ ਹੋਈਆਂ, ਫਿਰ ਵਾਪਸ ਕਿੱਥੋਂ ਲਿਆ, ਉਹਨਾਂ ਕੋਲੇ ਸਾਢੇ ਤਿੰਨ ਕਰੋੜ ਕਿੱਥੋਂ ਆਇਆ ਉਹ ਦੱਸ ਦੇਣਗੇ। ਉਹ ਕਾਹਦਾ ਦਿੱਤਾ, ਕਿਸ ਚੀਜ਼ ਦੀ ਪੇਮੈਂਟ ਸੀਗੀ, ਉਹ ਵੀ ਮੇਰਾ ਖਿਆਲ ਦੱਸ ਦੇਣਗੇ ਜੀ ਉਹ। ਔਰ ਇਹ ਸਾਰਾ ਕੁਝ ਤੁਹਾਡੇ ਕੋਲੇ ਔਨ ਰਿਕਾਰਡ ਆ ਜਾਣਾ ਜੀ ਸਰ, ਹਰ ਚੀਜ਼।
ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਸਨ ਸਾਡੇ ਨਾਲ ਬਲਤੇਜ ਸਿੰਘ ਪੰਨੂ, ਜਿਨ੍ਹਾਂ ਨੇ ਇਸ ਮਾਮਲੇ ਨੂੰ ਲੈ ਖਾਸ ਤੌਰ ਤੇ ਸੱਤੇ ਨੂੰ ਲੈ ਕੇ ਦੱਸੀ ਹੈ ਗੱਲ ਕਿ ਉਹਨਾਂ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਿਹੜਾ ਜਾਰੀ ਹੋ ਚੁੱਕਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਊਗਾ ਸਤਪ੍ਰੀਤ ਸਿੰਘ ਸੱਤਾ ਕਦੋਂ ਪੰਜਾਬ ਦੇ ਵਿੱਚ ਆਉਂਦਾ, ਕਿਉਂਕਿ ਚਰਚਾ ਤੁਸੀਂ ਇਸ ਨਾਂ ਦੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਸੁਣ ਰਹੇ ਹੋਵੋਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਚੰਡੀਗੜ੍ਹ।